ਸਰ, ਇੱਕ ਮੁਲਾਜ਼ਮ ਫੜਿਆ ਸਰ, ਉਹਦੇ ਕੋਲ 250 ਗ੍ਰਾਮ ਅਫੀਮ ਫੜੀ ਗਈ ਸਰ, ਕੀ ਮਾਮਲਾ ਹੈ ਸਾਰਾ ਜੀ?
ਇਹ ਮਾਮਲਾ ਇਹ ਹੈ ਕਿ ਕੱਲ੍ਹ ਸਵੇਰੇ ਇੱਕ ਮੁੰਡਾ ਹੈ ਰਣਜੀਤ ਸਿੰਘ son of Shingara Singh, ਇਹ ਸ਼ਾਹਕੋਟ ਜਲੰਧਰ ਦਾ ਰਹਿਣ ਵਾਲਾ ਹੈ ਅਤੇ ਇੱਥੇ ਜੋਬ ਕਰਦਾ ਹੈ।
ਕਿੱਥੇ ਜੀ?
ਜੇਲ੍ਹ ਪੁਲਿਸ ਦੇ ਵਿੱਚ ਅੰਦਰ ਵਾਰਡਨ। ਅਤੇ ਇਹ ਕੱਲ੍ਹ ਸਵੇਰੇ 8 ਵਜੇ ਅੰਦਰ ਜਾ ਰਿਹਾ ਸੀ ਜੇਲ੍ਹ ਦੇ, ਅਤੇ ਜਦੋਂ ਸਰਚ ਕੀਤੀ ਤਾਂ ਇਹਦੀ ਕੋਲੋਂ ਜਿਹੜੀ ਹੈ 250 ਗ੍ਰਾਮ ਜਿਹੜੀ ਅਫੀਮ ਆ ਉਹ ਬਰਾਮਦ ਹੋਈ ਆ।
ਅੱਗੇ ਵੀ ਸਰ ਕੋਈ ਮਾਮਲਾ ਦਰਜ ਇੱਥੇ?
ਨਹੀਂ, ਇਸ ਤੋਂ ਪਹਿਲਾਂ ਅਜੇ ਤੱਕ ਤਾਂ ਨਹੀਂ ਕੋਈ ਮਾਮਲਾ ਦਰਜ ਆਇਆ ਸਾਡੇ ਨੋਟਿਸ ਵਿੱਚ ਆਇਆ, ਪਰ ਫਿਰ ਵੀ ਇਹਦੀ ਤਹਿਕੀਕਾਤ ਕਰਾਂਗੇ ਅਤੇ ਜੇ ਕੁਛ ਹੋਏਗਾ ਤਾਂ ਫਿਰ ਉਹ ਬਾਅਦ ਵਿੱਚ ਇਨਵੈਸਟੀਗੇਸ਼ਨ 'ਚ ਆ ਜਾਏਗਾ।
ਕੀ ਕਾਰਵਾਈ ਕੀਤੀ ਜਾ ਰਹੀ ਹੈ? ਕੀ ਕਾਰਵਾਈ ਕੀਤੀ ਜਾ ਰਹੀ ਗਾ?
ਇਹਦੇ ਉੱਤੇ NDPS act ਦਾ ਮੁਕੱਦਮਾ ਜਿਹੜਾ ਦਰਜ ਕੀਤਾ।
ਸਰ, ਇੱਕ ਮੁਲਾਜ਼ਮ ਫੜਿਆ ਸਰ, ਉਹਦੇ ਕੋਲ 250 ਗ੍ਰਾਮ ਅਫੀਮ ਫੜੀ ਗਈ ਸਰ, ਕੀ ਮਾਮਲਾ ਹੈ ਸਾਰਾ ਜੀ?
ਇਹ ਮਾਮਲਾ ਇਹ ਹੈ ਕਿ ਕੱਲ੍ਹ ਸਵੇਰੇ ਇੱਕ ਮੁੰਡਾ ਹੈ ਰਣਜੀਤ ਸਿੰਘ son of Shingara Singh, ਇਹ ਸ਼ਾਹਕੋਟ ਜਲੰਧਰ ਦਾ ਰਹਿਣ ਵਾਲਾ ਹੈ ਅਤੇ ਇੱਥੇ ਜੋਬ ਕਰਦਾ ਹੈ।
ਕਿੱਥੇ ਜੀ?
ਜੇਲ੍ਹ ਪੁਲਿਸ ਦੇ ਵਿੱਚ ਅੰਦਰ ਵਾਰਡਨ। ਅਤੇ ਇਹ ਕੱਲ੍ਹ ਸਵੇਰੇ 8 ਵਜੇ ਅੰਦਰ ਜਾ ਰਿਹਾ ਸੀ ਜੇਲ੍ਹ ਦੇ, ਅਤੇ ਜਦੋਂ ਸਰਚ ਕੀਤੀ ਤਾਂ ਇਹਦੀ ਕੋਲੋਂ ਜਿਹੜੀ ਹੈ 250 ਗ੍ਰਾਮ ਜਿਹੜੀ ਅਫੀਮ ਆ ਉਹ ਬਰਾਮਦ ਹੋਈ ਆ।
ਅੱਗੇ ਵੀ ਸਰ ਕੋਈ ਮਾਮਲਾ ਦਰਜ ਇੱਥੇ?
ਨਹੀਂ, ਇਸ ਤੋਂ ਪਹਿਲਾਂ ਅਜੇ ਤੱਕ ਤਾਂ ਨਹੀਂ ਕੋਈ ਮਾਮਲਾ ਦਰਜ ਆਇਆ ਸਾਡੇ ਨੋਟਿਸ ਵਿੱਚ ਆਇਆ, ਪਰ ਫਿਰ ਵੀ ਇਹਦੀ ਤਹਿਕੀਕਾਤ ਕਰਾਂਗੇ ਅਤੇ ਜੇ ਕੁਛ ਹੋਏਗਾ ਤਾਂ ਫਿਰ ਉਹ ਬਾਅਦ ਵਿੱਚ ਇਨਵੈਸਟੀਗੇਸ਼ਨ 'ਚ ਆ ਜਾਏਗਾ।
ਕੀ ਕਾਰਵਾਈ ਕੀਤੀ ਜਾ ਰਹੀ ਹੈ? ਕੀ ਕਾਰਵਾਈ ਕੀਤੀ ਜਾ ਰਹੀ ਗਾ?
ਇਹਦੇ ਉੱਤੇ NDPS act ਦਾ ਮੁਕੱਦਮਾ ਜਿਹੜਾ ਦਰਜ ਕੀਤਾ।
ਸਰ, ਇੱਕ ਮੁਲਾਜ਼ਮ ਫੜਿਆ ਸਰ, ਉਹਦੇ ਕੋਲ 250 ਗ੍ਰਾਮ ਅਫੀਮ ਫੜੀ ਗਈ ਸਰ, ਕੀ ਮਾਮਲਾ ਹੈ ਸਾਰਾ ਜੀ?
ਇਹ ਮਾਮਲਾ ਇਹ ਹੈ ਕਿ ਕੱਲ੍ਹ ਸਵੇਰੇ ਇੱਕ ਮੁੰਡਾ ਹੈ ਰਣਜੀਤ ਸਿੰਘ son of Shingara Singh, ਇਹ ਸ਼ਾਹਕੋਟ ਜਲੰਧਰ ਦਾ ਰਹਿਣ ਵਾਲਾ ਹੈ ਅਤੇ ਇੱਥੇ ਜੋਬ ਕਰਦਾ ਹੈ।
ਕਿੱਥੇ ਜੀ?
ਜੇਲ੍ਹ ਪੁਲਿਸ ਦੇ ਵਿੱਚ ਅੰਦਰ ਵਾਰਡਨ। ਅਤੇ ਇਹ ਕੱਲ੍ਹ ਸਵੇਰੇ 8 ਵਜੇ ਅੰਦਰ ਜਾ ਰਿਹਾ ਸੀ ਜੇਲ੍ਹ ਦੇ, ਅਤੇ ਜਦੋਂ ਸਰਚ ਕੀਤੀ ਤਾਂ ਇਹਦੀ ਕੋਲੋਂ ਜਿਹੜੀ ਹੈ 250 ਗ੍ਰਾਮ ਜਿਹੜੀ ਅਫੀਮ ਆ ਉਹ ਬਰਾਮਦ ਹੋਈ ਆ।
ਅੱਗੇ ਵੀ ਸਰ ਕੋਈ ਮਾਮਲਾ ਦਰਜ ਇੱਥੇ?
ਨਹੀਂ, ਇਸ ਤੋਂ ਪਹਿਲਾਂ ਅਜੇ ਤੱਕ ਤਾਂ ਨਹੀਂ ਕੋਈ ਮਾਮਲਾ ਦਰਜ ਆਇਆ ਸਾਡੇ ਨੋਟਿਸ ਵਿੱਚ ਆਇਆ, ਪਰ ਫਿਰ ਵੀ ਇਹਦੀ ਤਹਿਕੀਕਾਤ ਕਰਾਂਗੇ ਅਤੇ ਜੇ ਕੁਛ ਹੋਏਗਾ ਤਾਂ ਫਿਰ ਉਹ ਬਾਅਦ ਵਿੱਚ ਇਨਵੈਸਟੀਗੇਸ਼ਨ 'ਚ ਆ ਜਾਏਗਾ।
ਕੀ ਕਾਰਵਾਈ ਕੀਤੀ ਜਾ ਰਹੀ ਹੈ? ਕੀ ਕਾਰਵਾਈ ਕੀਤੀ ਜਾ ਰਹੀ ਗਾ?
ਇਹਦੇ ਉੱਤੇ NDPS act ਦਾ ਮੁਕੱਦਮਾ ਜਿਹੜਾ ਦਰਜ ਕੀਤਾ।
ਸਰ, ਇੱਕ ਮੁਲਾਜ਼ਮ ਫੜਿਆ ਸਰ, ਉਹਦੇ ਕੋਲ 250 ਗ੍ਰਾਮ ਅਫੀਮ ਫੜੀ ਗਈ ਸਰ, ਕੀ ਮਾਮਲਾ ਹੈ ਸਾਰਾ ਜੀ?
ਇਹ ਮਾਮਲਾ ਇਹ ਹੈ ਕਿ ਕੱਲ੍ਹ ਸਵੇਰੇ ਇਹ ਇੱਕ ਮੁੰਡਾ ਹੈ ਰਣਜੀਤ ਸਿੰਘ ਸਨ of Shingara Singh, ਇਹ ਸ਼ਾਹਕੋਟ ਜਲੰਧਰ ਦਾ ਰਹਿਣ ਵਾਲਾ ਹੈ ਤੇ ਇੱਥੇ ਜੌਬ ਕਰਦਾ ਹੈ।
ਕਿੱਥੇ ਜੀ?
ਜੇਲ੍ਹ ਪੁਲਿਸ ਦੇ ਵਿੱਚ ਅੰਦਰ ਵਾਰਡਨ। ਤੇ ਇਹ ਕੱਲ੍ਹ ਸਵੇਰੇ 8 ਵਜੇ ਅੰਦਰ ਜਾ ਰਿਹਾ ਸੀ ਜੇਲ੍ਹ ਦੇ, ਤੇ ਜਦੋਂ ਸਰਚ ਕੀਤੀ ਤੇ ਇਹਦੀ ਇਹ ਕੋਲੋਂ ਜਿਹੜੀ ਹੈ 250 ਗ੍ਰਾਮ ਜਿਹੜੀ ਹੈ ਅਫੀਮ ਆ, ਉਹ ਬਰਾਮਦ ਹੋਈ ਹੈ।
ਅੱਗੇ ਵੀ ਸਰ ਕੋਈ ਮਾਮਲਾ ਦਰਜ ਇੱਥੇ?
ਨਹੀਂ, ਇਸ ਤੋਂ ਪਹਿਲਾਂ ਅਜੇ ਤੱਕ ਤਾਂ ਨਹੀਂ ਕੋਈ ਮਾਮਲਾ ਦਰਜ ਆਇਆ ਸਾਡੇ ਨੋਟਿਸ ਵਿੱਚ ਆਇਆ, ਪਰ ਫਿਰ ਵੀ ਇਹਦੀ ਤਹਿਕੀਕਾਤ ਕਰਾਂਗੇ ਤੇ ਜੇ ਕੁਝ ਹੋਏਗਾ ਤੇ ਫਿਰ ਉਹ ਬਾਅਦ ਵਿੱਚ ਇਨਵੈਸਟੀਗੇਸ਼ਨ 'ਚ ਆ ਜਾਏਗਾ।
ਕੀ ਕਾਰਵਾਈ ਕੀਤੀ ਜਾ ਰਹੀ? ਕੀ ਕਾਰਵਾਈ ਕੀਤੀ ਜਾ ਰਹੀ ਗਾ?
ਇਹਦੇ ਉੱਤੇ NDPS act ਦਾ ਮੁਕੱਦਮਾ ਜਿਹੜਾ ਦਰਜ ਕੀਤਾ।